ਹਿਮਾਚਲ ਦੀਆਂ ਸਰਕਾਰੀ ਬੱਸਾਂ ਤੇ ਹਮਲਾ ਕੀਤਾ ਗਿਆ ਹੈ। ਬੱਸਾਂ ਦੇ ਸ਼ੀਸ਼ੇ ਤੋੜੇ ਗਏ ਨੇ ਤੇ ਖਾਲਿਸਤਾਨੀ ਨਾਅਰੇ ਵੀ ਬੱਸਾਂ ਤੇ ਲਿਖੇ ਗਏ ਨੇ। H R T C ਦੀਆਂ ਚਾਰ ਬੱਸਾਂ ਤੇ ਦਰਅਸਲ ਇਹ ਹਮਲਾ ਕੀਤਾ ਗਿਆ। ਬੱਸਾਂ ਦੇ ਫਰੰਟ ਤੇ ਬੈਕ ਸਾਈਡ ਦੇ ਸ਼ੀਸ਼ੇ ਤੋੜ ਦਿੱਤੇ ਗਏ ਨੇ। ਬੱਸਾਂ ਦੀਆਂ ਸਾਈਡਾਂ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ ਨੇ। ਅੰਮ੍ਰਿਤਸਰ ਪੁਲਿਸ ਦੇ ਕੋਲ ਇਹ ਮਾਮਲਾ ਪਹੁੰਚ ਚੁੱਕਾ ਹੈ। ਆ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਹਿਮਾਚਲ ਦੀਆਂ ਸਰਕਾਰੀ ਬੱਸਾਂ ਤੇ ਹਮਲਾ ਕੀਤਾ ਗਿਆ ਹੈ। ਆ ਸ਼ੀਸ਼ੇ ਤੋੜੇ ਗਏ ਨੇ ਤੇ ਉੱਥੇ ਇਹਨਾਂ ਬੱਸਾਂ ਤੇ ਖਾਲਿਸਤਾਨੀ ਨਾਅਰੇ ਲਿਖੇ ਹੋਏ ਵੀ ਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਆ ਦਰਅਸਲ ਅੰਮ੍ਰਿਤਸਰ ਦਾ ਜੋ ਆ ਬੱਸ ਅੱਡਾ ਹੈ, ਬੱਸ ਸਟੈਂਡ ਦੀਆਂ ਤਸਵੀਰਾਂ ਨੇ। ਆ ਤਾਂ ਹਿਮਾਚਲ ਦੀਆਂ ਸਰਕਾਰੀ ਬੱਸਾਂ ਨੂੰ ਟਾਰਗੇਟ ਕੀਤਾ ਗਿਆ। ਬੱਸਾਂ ਦੇ ਸ਼ੀਸ਼ੇ ਤੋੜੇ ਗਏ ਨੇ ਤੇ ਬੱਸਾਂ ਤੇ ਆ ਖਾਲਿਸਤਾਨੀ ਨਾਅਰੇ ਵੀ ਲਿਖੇ ਗਏ ਨੇ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਅਠਾਰਾਂ ਮਾਰਚ ਨੂੰ ਮੋਹਾਲੀ ਦੇ ਖਰੜ ਦੇ ਵਿੱਚ ਵੀ ਹਿਮਾਚਲ ਸਰਕਾਰ ਦੀ ਬੱਸ ਤੇ ਹਮਲਾ ਕੀਤਾ ਜਾਂਦਾ ਹੈ। ਦੋ ਮੁਲਜ਼ਮਾਂ ਦੇ ਵੱਲੋਂ ਬੱਸ ਦੇ ਸ਼ੀਸ਼ੇ ਤੋੜੇ ਜਾਂਦੇ ਨੇ। ਹਾਲਾਂਕਿ ਕੱਲ੍ਹ ਹੀ ਉਹਨਾਂ ਦੋ ਮੁਲਜ਼ਮਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕਰ ਲਿਆ ਗਿਆ। ਆ ਤੇ ਹੁਣ ਅਜਿਹੀਆਂ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਬੱਸ ਸਟੈਂਡ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਹਾਂ ਜਿੱਥੇ ਕਿ ਹਿਮਾਚਲ ਸਰਕਾਰ ਦੀਆਂ ਬੱਸਾਂ ਤੇ ਕੁਝ ਲੋਕਾਂ ਦੇ ਵੱਲੋਂ ਹਮਲਾ ਕੀਤਾ ਗਿਆ। ਬੱਸਾਂ ਦੇ ਸ਼ੀਸ਼ੇ ਤੋੜੇ ਗਏ ਨੇ, ਖਾਲਿਸਤਾਨੀ ਨਾਅਰੇ ਲਿਖੇ ਗਏ ਨੇ। ਦਰਅਸਲ H R T C ਦੀਆਂ ਚਾਰ ਬੱਸਾਂ ਨੂੰ ਟਾਰਗੇਟ ਕੀਤਾ ਗਿਆ ਹੈ। ਬੱਸਾਂ ਦੇ ਫਰੰਟ ਤੇ ਬੈਕ ਸਾਈਡ ਦੇ ਸ਼ੀਸ਼ੇ ਤੋੜ ਦਿੱਤੇ ਗਏ। ਬੱਸਾਂ ਦੀਆਂ ਸਾਈਡਾਂ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ ਨੇ। ਤਸਵੀਰਾਂ ਦੇ ਵਿੱਚ ਵੀ ਇਸ ਤੁਹਾਨੂੰ ਵਿਖਾ ਰਹੇ ਹਾਂ, ਬੱਸਾਂ ਦੀਆਂ ਸਾਈਡਾਂ ਤੇ ਖਾਲਿਸਤਾਨੀ ਨਾਅਰੇ ਲਿਖੇ ਜਾਂਦੇ ਨੇ। ਅੰਮ੍ਰਿਤਸਰ ਪੁਲਿਸ ਦੇ ਕੋਲ ਫਿਲਹਾਲ ਇਹ ਮਾਮਲਾ ਪਹੁੰਚ ਚੁੱਕਿਆ ਹੈ। ਇਸ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਬੱਸਾਂ ਨੂੰ ਰੋਕ ਕੇ bhindranwale ਦੇ ਪੋਸਟਰ ਵੀ ਲਗਾਏ ਗਏ ਸਨ। ਦਰਅਸਲ ਇਸ ਪੂਰੇ ਘਟਨਾਕ੍ਰਮ ਦੀ ਵਿਵਾਦ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਜਦੋਂ ਪੰਜਾਬ ਦੇ ਕੁਝ ਨੌਜਵਾਨ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਹਿਮਾਚਲ ਦੇ ਵਿੱਚ ਜਾਂਦੇ ਨੇ, ਮਨੀਕਰਨ ਸਾਹਿਬ ਜਾ ਰਹੇ ਸਨ, ਤਾਂ ਰਾਹ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਮੋਟਰਸਾਈਕਲਾਂ ਤੇ bhindranwale ਦੇ ਝੰਡੇ ਲਗਾਏ ਗਏ, ਪੋਸਟਰ ਲਗਾਏ ਗਏ ਤੇ ਕੁਝ ਲੋਕਾਂ ਦੇ ਵੱਲੋਂ ਨੂੰ ਝੰਡਿਆਂ ਨੂੰ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਚ ਹਿਮਾਚਲ ਪੁਲਿਸ ਦੇ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ ਹੈ। ਕਈ ਨੌਜਵਾਨਾਂ ਦੇ ਚਲਾਨ ਕੱਟੇ ਗਏ। ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਉਹਨਾਂ ਨੌਜਵਾਨਾਂ ਨੇ ਟ੍ਰੈਫਿਕ ਨਿਯਮਾਂ ਦੀ ਵੀ ਉਲੰਘਣਾ ਕੀਤੀ ਹੈ। ਉਸ ਤੋਂ ਬਾਅਦ ਚ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਆ ਤਾਂ ਜਦੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਸਾਰਾ ਕੁਝ ਹੁੰਦਾ ਹੈ ਤਾਂ ਉਸ ਦੇ ਬਾਅਦ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਬੱਸਾਂ ਨੂੰ ਰੋਕਿਆ ਜਾਂਦਾ ਹੈ, bhindranwale ਦੇ ਪੋਸਟਰ ਲਗਾਏ ਜਾਂਦੇ ਨੇ। ਉਸ ਦੇ ਬਾਅਦ ਅਠਾਰਾਂ ਮਾਰਚ ਨੂੰ ਮੋਹਾਲੀ ਦੇ ਖਰੜ ਦੇ ਵਿੱਚ ਹਿਮਾਚਲ ਸਰਕਾਰ ਦੀ ਬੱਸ ਨੂੰ ਰੋਕਿਆ ਗਿਆ। ਜੋ ਅਲਟੋ ਕਾਰ ਦੇ ਵਿੱਚ ਸਵਾਰ ਹੋ ਕੇ ਦੋ ਮੁਲਜ਼ਮ ਆਏ ਸਨ, ਉਹਨਾਂ ਦੇ ਵੱਲੋਂ ਬੱਸ ਤੇ ਹਮਲਾ ਕਰ ਦਿੱਤਾ ਗਿਆ। ਬੱਸ ਦੇ ਸਾਰੇ ਸ਼ੀਸ਼ੇ ਤੋੜ ਦਿੱਤੇ ਗਏ। ਹਾਲਾਂਕਿ ਕੱਲ੍ਹ ਹੀ ਉਹਨਾਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਪੁਲਿਸ ਵੱਲੋਂ ਕਰ ਲਿਆ ਜਾਂਦਾ ਹੈ। ਆ ਤਾਂ ਉਸ ਦੇ ਬਾਅਦ ਹੁਣ ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦਰਅਸਲ ਅੰਮ੍ਰਿਤਸਰ ਬੱਸ ਸਟੈਂਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਹਿਮਾਚਲ ਸਰਕਾਰ ਦੀਆਂ ਬੱਸਾਂ ਨੂੰ ਟਾਰਗੇਟ ਕੀਤਾ ਗਿਆ। ਦਰਅਸਲ ਚਾਰ ਬੱਸਾਂ ਤੇ ਹਮਲਾ ਕੀਤਾ ਗਿਆ, ਬੱਸਾਂ ਦੇ ਸ਼ੀਸ਼ੇ ਤੋੜੇ ਗਏ ਤੇ ਬੱਸਾਂ ਦੀਆਂ ਸਾਈਡਾਂ ਤੇ ਖਾਲਿਸਤਾਨੀ ਨਾਅਰੇ ਵੀ ਲਿਖੇ ਗਏ ਨੇ। ਫਿਲਹਾਲ ਇਹ ਪੂਰਾ ਮਾਮਲਾ ਅੰਮ੍ਰਿਤਸਰ ਪੁਲਿਸ ਦੇ ਕੋਲ ਪਹੁੰਚ ਚੁੱਕਿਆ ਹੈ। ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਕਿਸ ਦੇ ਵੱਲੋਂ ਇਹ ਖਾਲਿਸਤਾਨੀ ਨਾਅਰੇ ਲਿਖੇ ਗਏ ਨੇ, ਕਿਸ ਨੇ ਹਿਮਾਚਲ ਸਰਕਾਰ ਦੀਆਂ ਬੱਸਾਂ ਤੇ ਇਹ ਹਮਲਾ ਕੀਤਾ ਹੈ। ਆ ਤਾਂ ਇਹ ਪੂਰਾ ਵਿਵਾਦ, ਪੂਰਾ ਮਸਲਾ ਰੁਕਣ ਦਾ ਅਜੇ ਨਾਮ ਨਹੀਂ ਲੈ ਰਿਹਾ। ਹਾਲਾਂਕਿ ਪਿਛਲੇ ਦਿਨੀ ਇਸ ਪੂਰੇ ਮਸਲੇ ਨੂੰ ਲੈ ਕੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਮਾਨ ਦੇ ਨਾਲ ਵੀ ਜੋ ਕਿ ਫੋਨ ਤੇ ਗੱਲਬਾਤ ਕੀਤੀ ਗਈ ਸੀ, ਉਹਨਾਂ ਨੇ ਵਿਧਾਨ ਸਭਾ ਦੇ ਇਸ ਬਾਰੇ ਜਾਣਕਾਰੀ ਦਿੱਤੀ ਸੀ। ਤਾਂ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਇਸ ਪੂਰੇ ਮਸਲੇ ਦੇ ਵਿੱਚ ਕਾਰਵਾਈ ਦਾ ਭਰੋਸਾ ਵੀ ਦਿੱਤਾ ਗਿਆ ਸੀ। ਪਰ ਇਸ ਦੇ ਵਿਚਾਲੇ ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਹੈ, ਜਿੱਥੇ ਕਿ ਹਿਮਾਚਲ ਦੀਆਂ ਸਰਕਾਰੀ ਬੱਸਾਂ ਤੇ ਇਹ ਹਮਲਾ ਕੀਤਾ ਗਿਆ। ਬੱਸਾਂ ਦੇ ਸ਼ੀਸ਼ੇ ਤੋੜੇ ਗਏ ਨੇ, ਬੱਸਾਂ ਤੇ ਖਾਲਿਸਤਾਨੀ ਨਾਅਰੇ ਲਿਖੇ ਗਏ ਨੇ। ਇਸ ਤੋਂ ਪਹਿਲਾਂ ਵੀ ਅਜਿਹੀਆਂ ਤਸਵੀਰਾਂ ਹੁਸ਼ਿਆਰਪੁਰ ਤੋਂ ਸਾਹਮਣੇ ਆ ਚੁੱਕੀਆਂ, ਜਦੋਂ ਕਿ ਬੱਸਾਂ ਨੂੰ ਰੋਕ ਕੇ bhindranwale ਦੇ ਪੋਸਟਰ ਲਗਾਏ ਜਾਂਦੇ ਨੇ। ਅਠਾਰਾਂ ਮਾਰਚ ਨੂੰ ਮੋਹਾਲੀ ਦੇ ਖਰੜ ਦੇ ਵਿੱਚ ਜੋ ਕਿ ਹਿਮਾਚਲ ਸਰਕਾਰ ਦੀ ਬੱਸ ਨੂੰ ਟਾਰਗੇਟ ਕੀਤਾ ਜਾਂਦਾ, ਉਸ ਤੇ ਵੀ ਹਮਲਾ ਕੀਤਾ ਗਿਆ ਸੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਹੁਣ ਅੰਮ੍ਰਿਤਸਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਇੱਕ ਤਾਂ ਇਹ ਸਾਫ਼ ਕਰੋ ਕਿ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਇਹ ਕੁਝ ਸਾਫ਼ ਹੋ ਸਕਿਆ ਹੈ ਕਿ ਕਦੋਂ ਇਹ ਪੂਰਾ ਹਮਲਾ ਕੀਤਾ ਗਿਆ, ਸ਼ੀਸ਼ੇ ਤੋੜੇ ਗਏ, ਖਾਲਿਸਤਾਨੀ ਨਾਅਰੇ ਲਿਖੇ ਗਏ?
ਬਿਲਕੁਲ ਪਰਮਿੰਦਰ, ਇਹ ਜਿਹੜੀਆਂ ਬੱਸਾਂ ਨੇ, ਕਿਉਂਕਿ ਲੌਂਗ ਰੂਟ ਦੀਆਂ ਬੱਸਾਂ ਹੁੰਦੀਆਂ ਨੇ, ਤਾਂ ਰਾਤ ਨੂੰ ਜਦੋਂ ਬੱਸਾਂ ਬੱਸ ਸਟੈਂਡ ਤੇ ਪਹੁੰਚ ਜਾਂਦੀਆਂ ਨੇ, ਜਿਹੜਾ ਸਟਾਫ ਹੁੰਦਾ, ਜਿਹੜੇ ਡਰਾਈਵਰ, ਕੰਡਕਟਰ, ਉਹ ਜਿਹੜੇ ਨੇੜੇ ਉਹਨਾਂ ਦੇ ਰੈਸਟ ਹਾਊਸ ਬਣੇ ਨੇ ਜਾਂ ਜਿਹੜੀ ਵੀ ਜਗ੍ਹਾ ਤੇ ਉਹ ਸੌਂਦੇ ਨੇ, ਤਾਂ ਬੱਸਾਂ ਲਗਾ ਕੇ ਉੱਥੇ ਚਲੇ ਜਾਂਦੇ। ਤਾਂ ਅੱਜ ਸਵੇਰੇ ਜਦੋਂ ਤੜਕੇ ਛੇ ਵਜੇ ਦੇ ਕਰੀਬ ਉਹ ਆਪਣੀਆਂ ਬੱਸਾਂ ਦੇ ਕੋਲ ਜਦੋਂ ਪਹੁੰਚਦੇ ਨੇ, ਤਾਂ ਉਦੋਂ ਦੇਖਦੇ ਨੇ ਕਿ ਬੱਸ ਦਾ ਜਿਹੜਾ ਸ਼ੀਸ਼ਾ ਹੈ ਉਹ ਵੀ ਟੁੱਟਾ ਹੋਇਆ ਹੈ ਔਰ ਬੱਸ ਦਾ ਜਿੱਥੇ ਡਰਾਈਵਰ ਦੇ ਬੈਠਣ ਵਾਲੀ ਸੀਟ ਹੁੰਦੀ ਹੈ ਉੱਥੇ ਖਾਲਿਸਤਾਨ ਜੋ ਹੈ ਪੰਜਾਬੀ ਦੇ ਵਿੱਚ ਉਹ ਲਿਖਿਆ ਗਿਆ ਸੀ। ਤਾਂ ਦੋ ਤਿੰਨ ਬੱਸਾਂ ਜਿਹੜੀਆਂ ਨੇ ਐਚ ਆਰ ਟੀ ਸੀ ਜਿਨ੍ਹਾਂ ਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਨਜ਼ਰ ਆ ਰਿਹਾ। ਤਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਦਾ ਇਹ ਮਾਮਲਾ ਔਰ ਪੁਲਿਸ ਦੇ ਕੋਲ ਵੀ ਇਹ ਮਾਮਲਾ ਪਹੁੰਚਿਆ। ਪੁਲਿਸ ਦਾ ਕਹਿਣਾ ਕਿ ਅਸੀਂ ਜਾਂਚ ਕਰ ਰਹੇ ਹਾਂ, ਪਰ ਕਿਹੜੇ ਲੋਕ ਨੇ, ਕਿਉਂਕਿ ਬੱਸ ਸਟੈਂਡ ਦੇ ਆਸ-ਪਾਸ ਵੱਡੀ ਤਾਦਾਦ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਲੱਗੇ ਹੋਏ ਨੇ, ਤਾਂ ਪੁਲਿਸ ਬਹੁਤ ਜਲਦ ਉਹਨਾਂ ਲੋਕਾਂ ਨੂੰ ਜੋ ਹੈ ਟਰੇਸ ਤਾਂ ਕਰ ਲਏਗੀ, ਪਰ ਆਪਣੇ ਆਪ ਦੇ ਵਿੱਚ ਕਿਉਂਕਿ ਜਦੋਂ ਦੋ ਗੁਆਂਢੀ ਸੂਬੇ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਆਪਸੀ ਪ੍ਰੇਮ ਪਿਆਰ ਜਿਹੜਾ ਉਹ ਬਣਿਆ ਹੋਇਆ, ਤਾਂ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਜਾਂ ਅਜਿਹੀਆਂ ਜਿਹੜੀਆਂ ਸ਼ਰਾਰਤਾਂ ਨੇ ਉਹ ਕਿਤੇ ਨਾ ਕਿਤੇ ਆਪਸੀ ਭਾਈਚਾਰੇ ਨੂੰ ਤੋੜਨ ਦੇ ਵਿੱਚ ਜ਼ਰੂਰ ਕਾਮਯਾਬ ਹੁੰਦੀਆਂ ਨੇ। ਪਰ ਪੁਲਿਸ ਦਾ ਕਹਿਣਾ ਕਿ ਅਸੀਂ ਬਹੁਤ ਜਲਦ ਇਹਨਾਂ ਲੋਕਾਂ ਬਾਰੇ ਪਤਾ ਕਰਵਾਵਾਂਗੇ ਜਿਨ੍ਹਾਂ ਵੱਲੋਂ ਇਹ ਹਰਕਤ ਜਾਂ ਸਿੱਧੇ ਤੌਰ ਤੇ ਕਹੀਏ ਕਿ ਇਹ ਜਿਹੜੀ ਸ਼ਰਾਰਤ ਹੈ ਉਹ ਕੀਤੀ ਗਈ ਹੈ। ਹਾਲਾਂਕਿ ਬੀਤੇ ਦਿਨੀ ਜਿਹੜੀ ਵੀਡੀਓ ਸਾਹਮਣੇ ਆਈ ਸੀ, ਜਿਸ ਸ਼ਖਸ ਵੱਲੋਂ ਜੋ ਹੈ ਝੰਡੇ ਉਤਾਰੇ ਗਏ ਜਿਹੜੇ ਨੌਜਵਾਨਾਂ ਨੇ ਮੋਟਰਸਾਈਕਲਾਂ ਦੇ ਉੱਤੇ ਲਗਾਏ ਗਏ ਸੀ, ਹਾਲਾਂਕਿ ਉਸ ਨੂੰ ਲੈ ਕੇ ਹਿਮਾਚਲ ਦੀ ਜਿਹੜੀ ਸਰਕਾਰ ਹੈ, ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਵੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਬੈਠ ਕੇ ਇਸ ਮਸਲੇ ਬਾਰੇ ਕੋਈ ਹੱਲ ਜਿਹੜਾ ਇਸ ਦਾ ਕੱਢਾਂਗੇ। ਪਰ ਜਿਸ ਤਰ੍ਹਾਂ ਕੱਲ ਜੋ ਹੈ ਹਰਿਆਣੇ ਦੇ ਵਿੱਚ ਜਿਹੜੀਆਂ ਬੱਸਾਂ ਸੀ ਹਿਮਾਚਲ ਦੀਆਂ, ਉਹਨਾਂ ਤੇ ਭਾਰਤ ਮਾਤਾ ਦੀ ਤਸਵੀਰ ਲਗਾ ਜਾਂਦੀ, ਤਾਂ ਇਸ ਨੂੰ ਕਿਤੇ ਨਾ ਕਿਤੇ ਵਿਰਾਮ ਲਗਾਉਣ ਦੀ ਲੋੜ ਹੈ, ਨਹੀਂ ਤਾਂ ਆਪਸੀ ਭਾਈਚਾਰਾ, ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਹਿਮਾਚਲ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰਹਿ ਰਹੇ ਨੇ ਔਰ ਬੜੇ ਆਪਸੀ ਪ੍ਰੇਮ ਦੇ ਨਾਲ ਜੋ ਹੈ ਉਹ ਕੰਮਾਂ ਕਾਰਾਂ ਦੇ ਵਿੱਚ ਲੱਗੇ ਹੋਏ।
ਜੀ
ਜਦੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ ਤਾਂ ਕਿਤੇ ਨਾ ਕਿਤੇ ਜੋ ਹੈ ਸਾਰਾ ਪੂਰਾ ਜਿਹੜਾ ਸਮਾਜ ਹੈ ਜਾਂ ਪੂਰਾ ਭਾਈਚਾਰਾ ਕਿਤੇ ਨਾ ਕਿਤੇ ਸਵਾਲਾਂ ਦੇ ਵਿੱਚ ਘਿਰਦਾ। ਤਾਂ ਇਸ ਕਰਕੇ ਹੁਣ ਪੁਲਿਸ ਕਦੋਂ ਤੱਕ ਇਹਨਾਂ ਬਾਰੇ ਪਤਾ ਕਰਦੀ ਹੈ, ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਜੀ ਪਰਮਿੰਦਰ।
ਰਾਜੀਵ, ਕੋਈ ਮੌਕੇ ਦੀ ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ ਜਾਂ ਕੋਈ ਪ੍ਰਤੱਖਦਰਸ਼ੀ ਜਿਸ ਨੇ ਵੇਖਿਆ ਹੋਵੇ ਕਿ ਕਿੰਨੇ ਮੁਲਜ਼ਮ ਸਨ, ਕਿੰਨੇ ਲੋਕਾਂ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ?
ਦੇਖੋ ਪਰਮਿੰਦਰ, ਇਸ ਬਾਰੇ ਉਦੋਂ ਪਤਾ ਲੱਗਦਾ ਹੈ ਕਿਉਂਕਿ ਹਿਮਾਚਲ ਦੇ ਵਿੱਚ ਕਿਉਂਕਿ ਜਿਹੜੇ ਹਿਮਾਚਲ ਦਾ ਸਟਾਫ ਸੀ ਉਹਨਾਂ ਵੱਲੋਂ ਲਾਜ਼ਮੀ ਤੌਰ ਤੇ ਵੀਡੀਓ ਬਣਾ ਕੇ ਆਪਣੇ ਅਧਿਕਾਰੀਆਂ ਨੂੰ ਜਾਂ ਆਪਣੇ ਅਫਸਰਾਂ ਨੂੰ ਭੇਜੀਆਂ ਗਈਆਂ, ਤਾਂ ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਇਹ ਵੀਡੀਓ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ। ਹਾਲਾਂਕਿ ਹਿਮਾਚਲ ਦੇ ਵਿੱਚ ਜਿਹੜੀਆਂ ਵੀਡੀਓਜ਼ ਅਪਲੋਡ ਵੀ ਕੀਤੀਆਂ ਗਈਆਂ ਉਹਨਾਂ ਦੇ ਵਿੱਚ ਹੁਸ਼ਿਆਰਪੁਰ ਲਿਖਿਆ ਗਿਆ, ਪਰ ਜਦੋਂ ਇਹ ਵੀਡੀਓ ਸਾਡੇ ਤੱਕ ਪਹੁੰਚੀ, ਅਸੀਂ ਇਸ ਦੀ ਪੜਤਾਲ ਕੀਤੀ ਤਾਂ ਜਾਣਕਾਰੀ ਤੋਂ ਬਾਅਦ ਇਹ ਪਤਾ ਲੱਗਿਆ ਕਿ ਅੱਜ ਸਵੇਰੇ ਤੜਕੇ ਛੇ ਵਜੇ ਦੇ ਆਸ-ਪਾਸ, ਕਿਉਂਕਿ ਜਦੋਂ ਦਿਨ ਚੜ੍ਹਦਾ ਹੈ ਜਿਹੜਾ ਸਟਾਫ ਹੈ ਉਹ ਆਪਣੀਆਂ ਬੱਸਾਂ ਦੇ ਕੋਲ ਪਹੁੰਚਦਾ ਹੈ ਔਰ ਉਦੋਂ ਜਦੋਂ ਇਹ ਸਭ ਕੁਝ ਦੇਖਦੇ ਨੇ ਤਾਂ ਫਿਰ ਤੁਰੰਤ ਪੁਲਿਸ ਚੌਂਕੀ ਜਿਹੜੀ ਹੈ ਬੱਸ ਸਟੈਂਡ ਉੱਥੇ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਤਾਂ ਹੁਣ ਸੀਨੀਅਰ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਵੀ ਇਸ ਦੀ ਜਿਹੜੀ ਜਾਂਚ ਦੇ ਵਿੱਚ ਲੱਗੇ ਹੋਏ ਨੇ। ਤਾਂ ਸੀਸੀਟੀਵੀ ਫੁਟੇਜ ਜਿਹੜੀ ਲਾਜ਼ਮੀ ਤੌਰ ਤੇ ਪੁਲਿਸ ਵੱਲੋਂ ਖੰਗਾਲੀ ਜਾ ਰਹੀ ਹੈ ਔਰ ਬਹੁਤ ਜਲਦ ਇਹਨਾਂ ਜਿਹੜੇ ਜਿਨ੍ਹਾਂ ਵੱਲੋਂ ਵੀ ਇਹ ਜਿਹੜੀ ਹਰਕਤ ਕੀਤੀ ਗਈ ਹੈ ਉਹਨਾਂ ਬਾਰੇ ਬਹੁਤ ਜਲਦ ਪੁਲਿਸ ਵੱਲੋਂ ਖੁਲਾਸਾ ਵੀ ਕੀਤਾ ਜਾ ਸਕਦਾ ਹੈ। ਜੀ।
ਆ ਠੀਕ ਹੈ ਜੀ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ H R T C worker union ਦੇ ਪ੍ਰਧਾਨ ਮਾਨ ਸਿੰਘ ਜੁੜ ਚੁੱਕੇ ਨੇ। ਮਾਨ ਸਿੰਘ ਜੀ, ਤੁਹਾਡਾ ਸਵਾਗਤ ਹੈ news18 punjab ਤੇ। ਹੁਣ ਅੰਮ੍ਰਿਤਸਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਹਿਮਾਚਲ ਸਰਕਾਰ ਦੀਆਂ ਚਾਰ ਬੱਸਾਂ ਤੇ ਹਮਲਾ ਕੀਤਾ ਗਿਆ, ਸ਼ੀਸ਼ੇ ਤੋੜੇ ਗਏ ਨੇ, ਖਾਲਿਸਤਾਨ ਦੇ ਨਾਅਰੇ ਵੀ ਲਿਖੇ ਗਏ ਨੇ।
जी जी धन्य धन्यवाद। ये इस, इसका मैं खड़ा खड़ा कड़ा खंडन करता हूँ और ये जिन भी हुड़दंगियों ने काम किया है, हमें पता है कि पंजाब के लोग हमारे भाई है, वो ऐसा नहीं करना चाहते, लेकिन कुछ गुंडा तत्व लोग जो कर रहे हैं ये बिल्कुल गलत है और पुलिस ने भी कार्रवाई की है और हम चाहते हैं कि पुलिस कड़ी से कड़ी कार्रवाई करे। जैसा कि रोपड़ में हमारी बस के शीशे टूटे थे, उनको पकड़ा गया, इनको भी इमीडिएट पकड़कर पुलिस सलाखों के पीछे पहुंचा पहुंचाए ताकि हिमाचल और पंजाब की जनता जो है वो अच्छे से और शांतिपूर्वक और बिंदास होकर सफर कर सके बसों में। हम यही चाहते हैं और इनके ऊपर कड़ी कार्रवाई होनी चाहिए।
ਆ ਬਿਲਕੁਲ ਮਾਨ ਸਿੰਘ, ਤੁਸੀਂ ਵੀ ਇਹ ਗੱਲ ਦਾ ਜ਼ਿਕਰ ਕਰ ਰਹੇ ਹੋ ਤੇ ਇਹ ਗੱਲ ਦਾ ਜ਼ਿਕਰ ਕਰਨਾ ਬਣਦਾ ਵੀ ਹੈ ਕਿ ਕਿਉਂਕਿ ਹਮੇਸ਼ਾ ਹਿਮਾਚਲ ਪ੍ਰਦੇਸ਼ ਦੀ ਪੰਜਾਬ ਵਾਸੀਆਂ ਦੀ ਸਾਂਝ ਰਹੀ ਹੈ, ਅਪਣੱਤ ਰਹੀ ਹੈ। ਹਿਮਾਚਲ ਦੇ ਲੋਕ ਪੰਜਾਬ ਦੇ ਵਿੱਚ ਆਉਂਦੇ ਨੇ, ਪੰਜਾਬ ਦੇ ਲੋਕ ਹਿਮਾਚਲ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ। ਪਰ ਵੱਡਾ ਸਵਾਲ ਇਹ ਵੀ ਹੈ ਕਿ ਆਖਰਕਾਰ ਕਿਹੜੀਆਂ ਉਹ ਤਾਕਤਾਂ ਨੇ ਜਿਹੜੀਆਂ ਕਿ ਇਸ ਭਾਈਚਾਰਕ ਸਾਂਝ ਨੂੰ, ਇਸ ਪਿਆਰ ਨੂੰ, ਮੁਹੱਬਤ ਨੂੰ ਘੱਟ ਕਰਨਾ ਜਾਂ ਖਤਮ ਕਰਨਾ ਚਾਹੁੰਦੀਆਂ ਨੇ? ਇਹ ਵੀ ਜ਼ਰੂਰ ਆਪਣੇ ਆਪ ਦੇ ਸਵਾਲ ਖੜਾ ਹੁੰਦਾ ਹੈ।
जी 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 मैं मैं उन्होंने भी उनका भी मैं कड़ा विरोध करता हूं, चाहे वो हिमाचल के लोग हों चाहे पंजाब के लोग हों, ऐसे जो लोग हैं उनके ऊपर चाहे हिमाचल के हों चाहे पंजाब के, कड़ी कार्रवाई उनके ऊपर होनी चाहिए और उनको ऐसा सबक सिखाना चाहिए कि जिससे कि दोबारा वो ऐसा ना कर सके, चाहे वो हिमाचल के हो चाहे पंजाब के हो। बाकी लोग हमारे हिमाचल प्रदेश और पंजाब के लोग बहुत अच्छे लोग हैं, अच्छे से हमारे भाईचारे, हमारे रिश्तेदारियां भी पंजाब में है, पंजाब की रिश्तेदारियां हिमाचल में है, तो हमारा तो रिश्ता बहुत पुराना है।
ਜੀ ਬਿਲਕੁਲ। ਹੂੰ
तो जो हुड़दंगी लोग हैं चाहे हिमाचल के हो चाहे पंजाब के हो, जो खालिस्तान बसों पे खालिस्तान के वो लिख के गए थे रात को काले रंग से, वो भी ये बहुत दुखद घटना है कि वो इस, इसका तो सीधा सीधा देशद्रोह का केस बनता है और उनको पकड़ के देशद्रोह का केस लगाना चाहिए, चाहे वो हिमाचल के हो चाहे पंजाब के हो।
ਹੂੰ ਜੀ ਇਹ ਮਾਨ ਸਿੰਘ ਜੀ, ਇਹ ਵੀ ਜ਼ਰੂਰ ਜਾਣਕਾਰੀ ਦਿਓ, ਤੁਸੀਂ ਤਾਂ ਯੂਨੀਅਨ ਦੇ ਪ੍ਰਧਾਨ ਹੋ, ਕਿ ਕਿੰਨੀਆਂ ਕੁ ਰੂਟੀਨ ਦੇ ਵਿੱਚ ਬੱਸਾਂ ਜੋ ਕਿ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਦੇ ਵਿੱਚ ਆਉਂਦੀਆਂ ਨੇ, ਕਿੰਨੇ ਕੁ ਕੁੱਲ ਰੂਟ ਨੇ, ਤਾਂ ਜੋ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆ ਨੇ, ਇਸ ਨੂੰ ਲੈ ਕੇ ਸੁਰੱਖਿਆ ਨੂੰ ਲੈ ਕੇ ਹਿਮਾਚਲ ਸਰਕਾਰ ਦੇ ਵੱਲੋਂ ਵੀ ਕੋਈ ਸੁਰੱਖਿਆ ਦੇ ਬੰਦੋਬਸਤ ਕੀਤੇ ਗਏ ਨੇ ਜਾਂ ਪੰਜਾਬ ਸਰਕਾਰ ਤੋਂ ਕੋਈ ਅਜਿਹੀ ਮੰਗ ਕੀਤੀ ਗਈ ਹੈ?
हमारी कम से कम कोई तीस से चालीस बसें जो है रोज चल प- पंजाब में जाती हैं और हमारे को punjab police की अ, पुलिस की तरफ से और हमारे सीएम से सीएम साहब जो हिमाचल प्रदेश के सुखविंदर सिंह सुक्खू जी हैं, उन्होंने भगवंत मान जी से बात की तो उन्होंने हमें भरोसा दिलाया है कि आपकी बसों को हम अगर नहीं हुआ कि अगर ज्यादा कुछ होता है तो हम आपको सुरक्षा सुरक्षा मुहैया कराएंगे। पुलिस के जवान जो आपके साथ बसों के साथ भेजेंगे, आपको सुरक्षा की गारंटी हमें दी गई है, इसलिए हमने बसें चलाई हैं। तो लेकिन रात को वो amritsar बस स्टैंड में खड़ी बसों को हमारा स्टाफ जो था वो सोया हुआ था, जब वो आया तब पता चला वो रात को कर गए हैं। खैर पुलिस, मेरे को पूरा विश्वास है कि पुलिस वो पता लगा लेगी, क्योंकि सीसीटीवी कैमरे जो है वो बस स्टैंड के अंदर लगे हैं, वो तो एक एकदम से पता चल जाएगा।